ਕੀ ਹਾਲ ਹੈ ਦੋਸਤੋ? ਮੈਂ ਗੁਰਜੰਟ ਰੰਥੇਹਾ। ਥੋੜ੍ਹੀ ਜਿਹੀ ਵੀਡੀਓ ਤੁਸੀਂ ਦੇਖ ਹੀ ਲਈ ਹੋਣੀ ਹੈ ਤੇ ਪਤਾ ਵੀ ਲੱਗ ਗਿਆ ਹੋਣਾ ਹੈ ਕਿ ਵੀਡੀਓ ਬਣਾਉਣ ਦਾ ਕੀ ਮਕਸਦ ਹੈ। ਦੋਸਤੋ, ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਰੇਲਵੇ ਵਿਭਾਗ ਦੇ ਪ੍ਰਸ਼ਾਸਨ ਨੂੰ ਹੈਰਾਨ ਪਰੇਸ਼ਾਨ ਕਰਨਾ ਨਹੀਂ ਹੈ। ਸਾਡਾ ਮਕਸਦ ਸਿਰਫ ਤੇ ਸਿਰਫ ਸਾਡੇ ਭੈਣਾਂ, ਭਰਾਵਾਂ, ਬੱਚਿਆਂ, ਬਜ਼ੁਰਗਾਂ ਨੂੰ ਜਾਗਰੂਕ ਕਰਨਾ ਹੈ, ਦੁਰਘਟਨਾਵਾਂ ਤੋਂ ਬਚਣ ਬਚਾਉਣ ਬਾਰੇ ਦੱਸਣਾ ਹੈ। ਦੋਸਤੋ, ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਹਾਲਾਂਕਿ ਇਹ ਤਲਵੰਡੀ ਸਾਬੋ ਦੇ ਸ਼ਹਿਰ ਰਾਮਾ ਮੰਡੀ ਦੀ ਹੈ, ਪਰ ਅਜਿਹੇ ਹਾਲਾਤ ਅਕਸਰ ਹੀ ਵੱਡੇ ਛੋਟੇ ਸ਼ਹਿਰਾਂ ਦੇ ਵਿੱਚ ਰੇਲਵੇ ਫਾਟਕਾਂ ਤੇ ਦੇਖੇ ਗਏ ਹੋਣੇ ਹੈ। ਹੁਣ ਸਮਝ ਨਹੀਂ ਆ ਰਹੀ ਕਿ ਕਸੂਰ ਕਿਹਦਾ ਮੰਨਿਆ ਜਾਵੇ। ਜੇ ਦੇਖਿਆ ਜਾਵੇ ਤਾਂ ਸਭ ਤੋਂ ਵੱਡਾ ਕਸੂਰ ਬੰਦ ਫਾਟਕ ਦੇ ਥੱਲਿਓਂ ਦੀ ਲੰਘ ਰਹੇ ਲੋਕਾਂ ਦਾ ਹੈ ਕਿ ਇਹਨਾਂ ਨੂੰ ਜਾਨ ਦੀ ਕੋਈ ਪਰਵਾਹ ਨਹੀਂ ਹੈ। ਪੜ੍ਹੇ ਲਿਖੇ ਲੋਕ ਵੀ ਕਾਨੂੰਨ ਦੀ ਉਲੰਘਣਾ ਕਰ ਰਹੇ ਹੈ, ਮੌਤ ਨੂੰ ਮਖੌਲਾਂ ਕਰ ਰਹੇ ਹੈ। ਰੱਬ ਨਾ ਕਰੇ ਜੇਕਰ ਅਜਿਹੀ ਘਟਨਾ ਘਟ ਜੇ, ਫਿਰ ਧਰਨਾ ਦੇਣ ਤੇ ਜ਼ੋਰ ਲਾ ਦੇਣਗੇ। 1-2 ਮਿੰਟ ਲਈ ਸਬਰ ਵੀ ਕਰ ਸਕਦੇ ਐ, ਐਨੀ ਕੀ ਅੱਗ ਬੁਝਾਉਣੀ ਹੈ ਕਿਤੇ ਜਾ ਕੇ। ਚਲੋ ਲੰਘ ਜਾਣ ਦਿਓ, ਕਿਉਂਕਿ ਇਹਨਾਂ ਨੂੰ ਰੋਕਣ ਵਾਸਤੇ ਕੋਈ ਉਹਨਾਂ ਦਾ ਵਾਲੀ ਵਾਰਸ ਨਹੀਂ ਹੈ। ਕਾਨੂੰਨ ਤਾਂ ਹੈ, ਪਰ ਕਾਨੂੰਨ ਦੀ ਪਾਲਣਾ ਨਹੀਂ ਹੋ ਰਹੀ। ਕਾਨੂੰਨ ਦੀ ਪਾਲਣਾ ਕੌਣ ਕਰੂ? ਅਸੀਂ, ਤੁਸੀਂ, ਜਾਂ ਜਿਹੜੇ ਇਹਨਾਂ ਮੌਤ ਦੇ ਫਾਟਕਾਂ ਤੋਂ ਬਿਨਾਂ ਰੁਕੇ ਮੌਤ ਨੂੰ ਮਾਸੀ ਆਖਦੇ ਐ, ਉਹ ਕਰ ਸਕਦੇ ਐ ਕਾਨੂੰਨ ਦੀ ਪਾਲਣਾ, ਜੇ ਉਹਨਾਂ ਨੇ ਆਪਣੀ ਜ਼ਿੰਦਗੀ ਬਚਾਉਣੀ ਹੈ। ਤੀਸਰਾ ਕਸੂਰ ਸਾਡੇ ਪ੍ਰਸ਼ਾਸਨ ਦਾ ਹੈ, ਸਾਡੇ ਲੀਡਰਾਂ ਦਾ ਹੈ, ਸਾਡੇ ਆਗੂਆਂ ਦਾ ਹੈ, ਜਿਹੜੇ ਵੋਟਾਂ ਮੰਗਣ ਤਾਂ ਆ ਜਾਂਦੇ ਐ, ਵਾਅਦੇ ਤਾਂ ਕਰ ਜਾਂਦੇ ਐ, ਪਰ ਬਾਅਦ ਦੇ ਵਿੱਚ ਕਿਸੇ ਦੀ ਸਾਰ ਨਹੀਂ ਲੈਂਦੇ। ਕਸੂਰ ਰੇਲਵੇ ਵਿਭਾਗ ਦਾ ਵੀ ਮੰਨਿਆ ਜਾ ਸਕਦਾ ਹੈ ਕਿ ਇਹਨਾਂ ਫਾਟਕਾਂ ਨੂੰ ਸਹੀ ਤਰੀਕੇ ਨਾਲ ਨਹੀਂ ਲਾਇਆ ਜਾ ਸਕਦਾ। ਗੇਟ ਵੀ ਲਾਏ ਜਾ ਸਕਦੇ ਐ। ਜੇਕਰ ਗੱਡੀਆਂ ਜ਼ਿਆਦਾ ਲੰਘਦੀਆਂ ਨੇ ਤਾਂ ਅੰਡਰਬ੍ਰਿਜ ਵੀ ਬਣਾਇਆ ਜਾ ਸਕਦਾ ਹੈ। ਪਰ ਕੌਣ ਕਹੇ ਰਾਣੀ ਅੱਗਾ ਢੱਕ। ਫਾਟਕ ਖੁੱਲ੍ਹ ਗਿਆ, ਹੁਣ ਦਾ ਨਜ਼ਾਰਾ ਦੇਖੋ। ਸਮਝ ਨਹੀਂ ਆਉਂਦੀ ਕਿ ਕਿਸੇ ਕੋਲ 1 ਮਿੰਟ ਦੀ ਵੀ ਵਿਹਲ ਨਹੀਂ ਹੈ, ਇੱਕ ਦੂਜੇ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਹਨੂੰ ਕਹੀਏ, ਕਿਉਂਕਿ ਕੋਈ ਵਾਲੀ ਵਾਰਸ ਨਹੀਂ ਹੈ, ਰਾਜਾ ਬਾਬੂ ਨਹੀਂ ਹੈ। ਪਰ ਯਾਰ ਤਰਸ ਤਾਂ ਆਉਂਦਾ ਹੈ ਨਾ ਇਹਨਾਂ ਲੋਕਾਂ ਤੇ ਕਿ ਜ਼ਿੰਦਗੀ ਤਾਂ ਬਹੁਤ ਕੀਮਤੀ ਹੈ ਯਾਰ, ਤੁਹਾਨੂੰ ਉਡੀਕਣ ਵਾਲੇ ਉਡੀਕਦੇ ਹੋਣਗੇ। ਸਮਝੋ ਯਾਰ, ਅਕਲ ਨੂੰ ਹੱਥ ਮਾਰੋ, ਅਜਿਹਾ ਨਾ ਕਰਿਆ ਕਰੋ। ਕਾਨੂੰਨ ਦੀ ਪਾਲਣਾ ਨਹੀਂ ਕਰ ਸਕਦੇ ਤਾਂ ਆਪਣੇ ਆਪ ਦੀ ਰੱਖਿਆ ਤਾਂ ਕਰ ਸਕਦੇ ਹੋ। ਅਸੀਂ ਤਾਂ ਭਰਾਵੋ ਤੁਹਾਨੂੰ ਜਾਗਰੂਕ ਕਰ ਸਕਦੇ ਹਾਂ, ਤੁਹਾਨੂੰ ਚੌਕਸ ਕਰ ਸਕਦੇ ਹਾਂ।
ਇਹਨਾਂ ਘਟਨਾਵਾਂ ਤੋਂ, ਇਹਨਾਂ ਦੁਰਘਟਨਾਵਾਂ ਤੋਂ ਬਚਾ ਸਕਦੇ ਹਾਂ। ਅੱਗੇ ਤੁਹਾਡੀ ਮਰਜ਼ੀ ਹੈ, ਤੁਸੀਂ ਮੌਤ ਦੇ ਮੂੰਹ 'ਚ ਜਾਣਾ ਹੈ ਕਿ ਇਹਨਾਂ ਦੁਰਘਟਨਾਵਾਂ ਤੋਂ ਬਚਣਾ ਹੈ ਤੇ ਕਾਨੂੰਨ ਦੀ ਪਾਲਣਾ ਕਰਨੀ ਹੈ। ਦੋਸਤੋ, ਜੇਕਰ ਗੱਲਬਾਤ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਨੂੰ ਹੋਰ ਮੋਟੀਵੇਸ਼ਨ ਮਿਲ ਸਕੇ। ਧੰਨਵਾਦ ਜੀ।